ਆਹ ਦੇਖੋ ਜੀ, ਤਿੰਨ ਪੀਸ ਕੋਟ ਪੈਂਟ ਜਿਹੜਾ ਬਾਜ਼ਾਰ 'ਚ ਮਿਲਦਾ ਸੋਲਾਂ ਸਤਾਰਾਂ ਹਜ਼ਾਰ ਦਾ, ਸਾਡੇ ਕੋਲ ਆ ਜਾਓ, ਸੈਂਤੀ ਸੌ ਸੱਠ 'ਚ ਲੈ ਜਾਓ ਸਿਲਾਈ ਕਰਕੇ। ਦੋ ਪੀਸ ਕੋਟ ਪੈਂਟ ਦੀ ਸਿਲਾਈ ਬਾਜ਼ਾਰ 'ਚ ਚਾਰ ਹਜ਼ਾਰ ਰੁਪਈਆ ਚੱਲਦੀ ਆ, ਪਰ ਅਸੀਂ ਤੁਹਾਨੂੰ ਉਨੱਤੀ ਸੌ ਪਚਾਨਵੇਂ 'ਚ ਸਿਲਾਈ ਕਰਕੇ ਦੇ ਰਹੇ ਹਾਂ। ਦੇ ਵਿੱਚ ਸਾਡੇ ਕੋਲ ਡਿਜ਼ਾਈਨਿੰਗ ਬਹੁਤ ਸੋਹਣੀ ਆ, ਜਿੱਦਾਂ ਦਾ ਮਰਜ਼ੀ ਕੱਪੜਾ ਲੈ ਲਓ, ਜਿੱਦਾਂ ਦੇ ਮਰਜ਼ੀ ਰੰਗ ਲੈ ਜਾਓ, ਟੌਪ ਦੀ ਚੀਜ਼ ਦੇਵਾਂਗੇ। ਬਾਜ਼ਾਰ 'ਚ ਜਾਓਗੇ ਤਿੰਨ ਹਜ਼ਾਰ ਰੁਪਏ ਤੋਂ ਘੱਟ ਕੁੜਤਾ ਪਜਾਮਾ ਨਹੀਂ ਮਿਲਣਾ, ਸਾਡੇ ਕੋਲ ਆ ਜਾਓ, ਤਿੰਨ ਹਜ਼ਾਰ ਵਾਲਾ ਕੁੜਤਾ ਪਜਾਮਾ ਸਿਰਫ ਤੇਰਾਂ ਸੌ 'ਚ ਲੈ ਜਾਓ, ਸਿਲਾਈ ਕਰਕੇ ਦੇਵਾਂਗੇ।
ਦੇਖੋ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਬਾਜ਼ਾਰਾਂ 'ਚ ਪੰਦਰਾਂ ਸੌ, ਸੋਲਾਂ ਸੌ, ਉਹ ਜ਼ਮਾਨੇ ਗਏ। ਸੱਤ ਸੌ ਰੁਪਏ 'ਚ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ। ਕੈਟਨੀ ਸੀਆਰਾਮ ਦਾ ਕੁੜਤਾ ਪਜਾਮਾ ਬਾਜ਼ਾਰ 'ਚ ਪੰਜ ਹਜ਼ਾਰ, ਇੱਥੋਂ ਦੇਣਾ ਪੱਚੀ ਸੌ ਦਾ।
ਦੇਖ ਸ਼ਰਟਾਂ ਸਾਡੇ ਕੋਲ ਲਾਈਨਾਂ ਵਾਲੀਆਂ ਲੈ ਜਾਓ, ਚੈੱਕ ਲੈ ਜਾਓ, ਪਲੇਨ ਲੈ ਜਾਓ, ਪ੍ਰਿੰਟ ਲੈ ਲਓ, ਸ਼ਰਟਾਂ ਦੇ ਵਿੱਚ ਵੀ ਬਹੁਤ ਸਾਰੀ ਵੈਰਾਈਟੀ ਆ।
ਸਭ ਤੋਂ ਵੱਡਾ ਬ੍ਰਾਂਡ ਪੱਗਾਂ ਦਾ ਮਾਤੂ ਸ਼੍ਰੀ ਦਸਤਾਰ, ਉੱਨੀ ਸੌ ਸੱਤਰ ਤੋਂ ਦਸਤਾਰ ਦੇ ਖੇਤਰ 'ਚ ਪਹੁੰਚੇ ਹੋਏ ਆ ਆਮ ਲੋਕਾਂ ਦੀ ਸੇਵਾ ਕਰਨ ਲਈ, ਕਿਉਂਕਿ ਦਸਤਾਰ ਬੰਨਣ ਲੱਗੇ ਸਵੇਰੇ ਦਿਮਾਗ 'ਚ ਕੀ ਹੁੰਦਾ, ਕਿਤੇ ਲੜ ਨਾ ਘਟ ਜੇ, ਕਿਤੇ ਲੜ ਸਲਿੱਪ ਨਾ ਹੋ ਜੇ। ਗਾਰੰਟੀ ਵੀ ਦੇ ਰਹੇ ਆ, ਜੇ ਤੁਹਾਡੇ ਡੱਬ ਝਿਰਕੀ ਟੋਕ ਕੁਛ ਵੀ ਪੈਂਦਾ ਤੇ ਨੱਬੇ ਦਿਨਾਂ ਦੀ ਗਾਰੰਟੀ ਬਿੱਲ ਤੇ ਲਿਖ ਕੇ ਦਿੰਨੇ ਆ।
ਉਹ ਨਹੀਂ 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 ਹੁਣ ਨਹੀਂ ਮੁੰਡਿਓ ਖੱਟਣਾ ਬਾਰਾਂ ਬਾਰਾਂ ਹਜ਼ਾਰ ਰੁਪਈਆ ਕੋਟ ਪੈਂਟਾਂ ਤੇ। Jandiala Guru ਮਾਤੂ ਸ਼੍ਰੀ ਦਸਤਾਰ ਦੇ ਸਟੋਰ ਤੇ ਆ ਜਾਓ, ਬਾਰਾਂ ਬਾਰਾਂ ਹਜ਼ਾਰ ਵਾਲੇ ਟੂ ਪੀਸ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਚ ਲੈ ਜਾਓ, ਉਹ ਵੀ ਸਿਲਾਈ ਕਰਕੇ। ਆਹ ਦੇਖੋ ਜੀ, ਥ੍ਰੀ ਪੀਸ ਕੋਟ ਪੈਂਟ ਜਿਹੜਾ ਬਾਜ਼ਾਰ 'ਚ ਮਿਲਦਾ ਸੋਲਾਂ ਸਤਾਰਾਂ ਹਜ਼ਾਰ ਦਾ, ਸਾਡੇ ਕੋਲ ਆ ਜਾਓ, ਸੈਂਤੀ ਸੌ ਸੱਠ ਚ ਲੈ ਜਾਓ ਸਿਲਾਈ ਕਰਕੇ। ਚੈਲੰਜ ਕਰਦੇ ਆ, ਟੂ ਪੀਸ ਕੋਟ ਪੈਂਟ ਦੀ ਸਿਲਾਈ ਬਾਜ਼ਾਰ 'ਚ ਚਾਰ ਹਜ਼ਾਰ ਰੁਪਈਆ ਚੱਲਦੀ ਆ, ਪਰ ਅਸੀਂ ਤੁਹਾਨੂੰ ਉਨੱਤੀ ਸੌ ਪਚਾਨਵੇਂ 'ਚ ਸਿਲਾਈ ਕਰਕੇ ਦੇ ਰਹੇ ਹਾਂ। ਆਹ ਸਿਲਾਈ ਚੱਲਦੀ ਆ ਪਚਵੰਜਾ ਸੌ ਛੇ ਹਜ਼ਾਰ ਦੀ ਥ੍ਰੀ ਪੀਸ ਦੀ, ਅਸੀਂ ਦੇ ਰਹੇ ਹਾਂ ਸੈਂਤੀ ਸੌ ਸੱਠ 'ਚ ਸਿਲਾਈ ਕਰਕੇ। ਸ਼ੇਰਵਾਨੀ ਚੈੱਕ ਕਰ ਲਓ, ਦਸ ਹਜ਼ਾਰ ਰੁਪਈਆ ਬਾਜ਼ਾਰ 'ਚ ਕਿਰਾਇਆ ਚੱਲਦਾ ਚੰਗੀ ਸ਼ੇਰਵਾਨੀ ਦਾ, ਅਠਾਰਾਂ ਵੀਹ ਹਜ਼ਾਰ ਤੋਂ ਘੱਟ ਮੁੱਲ ਨਹੀਂ ਮਿਲਦੀ, ਪਰ ਸਾਡੇ ਕੋਲ ਆ ਜਾਓ, ਪੈਂਹਠ ਸੌ ਸੱਤ ਹਜ਼ਾਰ 'ਚ ਸ਼ੇਰਵਾਨੀ ਸਿਲਾਈ ਕਰਕੇ ਲੈ ਜਾਓ ਆਪਣੇ ਸਾਈਜ਼ ਦੀ। ਜੇ ਤੁਸੀਂ ਲੈਣੀ ਆ ਬਾਸਕਟਾਂ, ਦੇਖੋ ਬਾਸਕਟਾਂ ਦੇ ਵਿੱਚ ਸਾਡੇ ਕੋਲ ਡਿਜ਼ਾਈਨਿੰਗ ਬਹੁਤ ਸੋਹਣੀ ਆ, ਜਿੱਦਾਂ ਦਾ ਮਰਜ਼ੀ ਕੱਪੜਾ ਲੈ ਲਓ, ਜਿੱਦਾਂ ਦੇ ਮਰਜ਼ੀ ਰੰਗ ਲੈ ਜਾਓ, ਟੌਪ ਦੀ ਚੀਜ਼ ਦੇਵਾਂਗੇ। ਕੁੜਤੇ ਪਜਾਮੇ ਦੇ ਵਿੱਚ ਵੀ ਪੂਰਾ ਟੌਪ ਦਾ ਕੱਪੜਾ, ਗੀਜ਼ਾ ਕਾਟਨ। ਬਾਜ਼ਾਰ 'ਚ ਜਾਓਗੇ ਤਿੰਨ ਹਜ਼ਾਰ ਰੁਪਏ ਤੋਂ ਘੱਟ ਕੁੜਤਾ ਪਜਾਮਾ ਨਹੀਂ ਮਿਲਣਾ, ਸਾਡੇ ਕੋਲ ਆ ਜਾਓ, ਤਿੰਨ ਹਜ਼ਾਰ ਵਾਲਾ ਕੁੜਤਾ ਪਜਾਮਾ ਸਿਰਫ ਤੇਰਾਂ ਸੌ 'ਚ ਲੈ ਜਾਓ, ਸਿਲਾਈ ਕਰਕੇ ਦੇਵਾਂਗੇ। ਬਾਈ ਜੀ ਕੋਟ ਪੈਂਟ 'ਚ ਚਾਰ ਹਜ਼ਾਰ ਤੋਂ ਘੱਟ ਤਾਂ ਸਿਲਾਈ ਨਹੀਂ ਬਾਜ਼ਾਰ 'ਚ।
ਬਿਲਕੁਲ
ਤੁਸੀਂ ਰੌਲਾ ਪਾ ਪਾ ਕਹਿ ਰਹੇ ਹੋ ਭਾਈ ਸਾਡੇ ਕੋਲ ਆਓ, ਲੁੱਟੇ ਨਾ ਜਾਓ, ਉਨੱਤੀ ਸੌ ਪਚਾਨਵੇਂ 'ਚ ਲੈ ਜਾਓ। ਇਹ ਸਿਸਟਮ ਕੀ ਹੈਗਾ?
ਦੇਖੋ ਜੀ, ਸਿੱਧਾ ਸਿੱਧਾ ਸਿਸਟਮ ਹੈ। ਅਸੀਂ ਠਾਣ ਲਈ ਆ ਹੁਣ ਆਮ ਲੋਕਾਂ ਦੇ ਫਾਇਦੇ ਕਰਨ ਦੀ, ਕਿਉਂਕਿ ਪਹਿਲਾ ਜ਼ਮਾਨਾ ਹੁੰਦਾ ਸੀ ਕਹਿੰਦੇ ਜੇ ਬਾਊ ਵਾਂਗੂ ਵਿਆਹ ਦੇਖਣਾ ਤੇ ਕੋਟ ਪੈਂਟ ਪਾਉਣਾ ਤੇ ਜੇਬ 'ਚ ਦਸ ਹਜ਼ਾਰ ਦੀ ਗੁੱਟੀ ਰੱਖੋ, ਪਰ ਹੁਣ ਉਹ ਜ਼ਮਾਨਾ ਨਹੀਂ ਰਿਹਾ। ਮਾਤੂ ਸ਼੍ਰੀ ਦਸਤਾਰ Jandiala Guru ਦੌਰ ਲੈ ਕੇ ਆ ਗਿਆ। ਉਨੱਤੀ ਸੌ ਪਚਾਨਵੇਂ ਦਾ ਟੂ ਪੀਸ ਸੈਂਤੀ ਸੌ ਸੱਠ ਦਾ ਥ੍ਰੀ ਪੀਸ। ਆ ਚੈੱਕ ਕਰੋ, ਰੰਗ ਤੁਹਾਡੀ ਪਸੰਦ ਦਾ, ਜਿਹੋ ਜਿਹਾ ਮਰਜ਼ੀ ਰੰਗ ਬਣਾ ਲਓ, ਲਾਈਟ ਡਾਰਕ ਜਿੱਦਾਂ ਦੇ ਮਰਜ਼ੀ।
ਐਦੋਂ ਉੱਪਰ ਲਗਜ਼ਰੀ ਲੁਗਜ਼ਰੀ ਕੱਪੜੇ ਹੈਗੇ ਆ।
ਉਹ ਹੈਗੇ ਆ, ਲਗਜ਼ਰੀ ਕੱਪੜੇ ਵੀ ਹੈਗੇ ਆ, ਪਰ ਉਹਨਾਂ ਦੇ ਰੇਟ ਏਦਾਂ ਨਹੀਂ ਪਿਓ ਦੇ ਪਿਓ ਮੰਗ ਲੈਣੇ ਆ। ਆਮ ਦੁਕਾਨਦਾਰ ਵਾਂਗੂ ਇਹ ਨਹੀਂ ਵੀ ਜੋ ਦਿਲ ਕੀਤਾ ਉਹ ਲਾ ਦੇਣਾ। ਇਹ ਵੀ ਕੋਟ ਪੈਂਟ ਲਗਜ਼ਰੀ ਸਿਰਫ ਸਟਿਚ ਕਰਕੇ ਪੰਜ ਸੱਤ ਹਜ਼ਾਰ ਚ ਬਣਾ ਕੇ ਦੇਵਾਂਗਾ, ਪੰਜ ਸੱਤ ਹਜ਼ਾਰ ਚ ਸਮਾਈ ਕਰਕੇ।
ਅੱਛਾ, ਕੋਟ ਪੈਂਟਾਂ ਦਾ ਵਿੱਚ ਰਿਕਾਰਡ ਤੋੜ ਤੇ ਆ, ਖੜਕਾ ਤੇ ਆ ਵੱਡੇ ਵੱਡੇ ਦੁਕਾਨਦਾਰ, ਲੋਕਾਂ ਦੇ ਕਰਤੇ ਆ ਫਾਇਦੇ। ਬਾਈ ਚਿੱਟੇ ਰੰਗ ਦਾ ਕੁੜਤਾ ਮੈਂ ਲੈਣਾ ਜਿਹੜਾ ਉੱਪਰ ਪਿਆ ਆ, ਹੇਠਾਂ ਵਾਲਾ ਵੀ ਲੈਣਾ, ਵਿਚਕਾਰਲਾ ਵੀ ਲੈਣਾ। ਬ੍ਰਾਂਡ ਕਿਹੜੇ ਆ, ਕੱਪੜਾ ਕਿੰਨੇ ਤਰ੍ਹਾਂ ਦਾ, ਰੇਟ ਕੀ ਹੈ, ਇਹ ਵੀ ਘਰ ਚੱਕ ਦਿਓ ਪਰਦਾ ਅੱਜ।
ਉਹ ਚੱਕਦਾ ਗਿਆ ਘੜੇ ਤੋਂ ਕੌਲਾ ਭਾਜੀ। ਆਹ ਚੱਕੋ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਬਾਜ਼ਾਰਾਂ 'ਚ ਪੰਦਰਾਂ ਸੌ, ਸੋਲਾਂ ਸੌ, ਉਹ ਜਮਾਨੇ ਗਏ। ਸੱਤ ਸੌ ਰੁਪਏ 'ਚ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ।
ਬਾਈ ਸੱਤ ਸੌ ਰੁਪਏ ਚ।
ਉਹ ਬਿਲਕੁਲ ਪੇਪਰ ਕਾਟਨ ਦਾ ਕੁੜਤਾ ਪਜਾਮਾ ਬਾਜ਼ਾਰਾਂ ਦੇ ਵਿੱਚ ਕੀ ਰੇਟ ਆ? ਤਿੰਨ ਹਜ਼ਾਰ ਪੈਂਤੀ ਸੌ। ਚੱਕੋ ਬਾਰਾਂ ਸੌ ਰੁਪਏ ਦਾ ਪੇਪਰ ਕਾਟਨ ਦਾ ਕੁੜਤਾ ਪਜਾਮਾ। ਆਜੋ ਹੁਣ ਬ੍ਰਾਂਡਾਂ ਦੀ ਗੱਲ ਕਰ ਲੈਨੇ ਆ। ਕਹਿੰਦੇ ਕੈਡਨੀ ਦਾ, ਸੀਆਰਾਮ ਦਾ, ਰੇਮੰਡ ਦਾ, ਵੱਡੇ ਵੱਡੇ ਬ੍ਰਾਂਡਾਂ ਦਾ ਨਾਂ ਲੈ ਲੈਂਦੇ ਆ ਤੇ ਛਿੱਲ ਸ਼ਰੇਆਮ ਲਾਉਂਦੇ ਆ, ਪਰ ਅਸੀਂ ਉਹ ਕੰਮ ਨਹੀਂ ਕਰਨਾ।
ਹੂੰ ਹਾਂ,
ਆ ਚੱਕੋ ਕੈਟਨੀ ਸੀਆਰਾਮ ਦਾ ਕੁੜਤਾ ਪਜਾਮਾ, ਬਾਜ਼ਾਰ 'ਚ ਪੰਜ ਹਜ਼ਾਰ, ਇੱਥੋਂ ਦੇਣਾ ਪੱਚੀ ਸੌ ਦਾ।
ਦੇਖੋ ਰੰਗ ਕਿੰਨੇ ਆ, ਜਿੱਦਾਂ ਦਾ ਮਰਜ਼ੀ ਰੰਗ ਲੈ ਜਾਓ, ਆਲ ਓਵਰ ਬਣਾ ਲਓ, ਮੈਚਿੰਗ ਕਰਕੇ ਬਣਾ ਲਓ। ਸੱਤ ਸੌ ਰੁਪਏ ਦੇ ਵਿੱਚ ਕਲਰ ਕੁੜਤਾ ਪਜਾਮਾ ਸਾਡੇ ਕੋਲ ਸ਼ੁਰੂ ਆ। ਆਹ ਦੇਖੋ ਪੂਰੀ ਚਮਕ ਦਮਕ, ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ। ਤੁਸੀਂ ਲੈਣੀਆਂ ਸ਼ਰਟਾਂ ਸਾਡੇ ਕੋਲ ਲਾਈਨਾਂ ਵਾਲੀਆਂ ਲੈ ਜਾਓ, ਚੈੱਕ ਲੈ ਜਾਓ, ਪਲੇਨ ਲੈ ਜਾਓ, ਪ੍ਰਿੰਟ ਲੈ ਲਓ। ਸ਼ਰਟਾਂ ਦੇ ਵਿੱਚ ਵੀ ਬਹੁਤ ਸਾਰੀ ਵੈਰਾਈਟੀ ਆ। ਆਹ ਦੇਖੋ ਜੀ ਮੈਚਿੰਗ ਮੈਚਿੰਗ ਜਿਹੜੀਆਂ ਬਾਜ਼ਾਰ ਦੇ ਵਿੱਚ ਦੋ ਦੋ ਹਜ਼ਾਰ, ਪੱਚੀ ਪੱਚੀ ਸੌ ਦੀਆਂ ਲੈਂਦੇ ਆ, ਇੱਥੇ ਦਾ ਰੇਟ ਇੰਨਾ ਜ਼ਿਆਦਾ ਘੱਟ ਹੈ ਵੀ ਤੁਸੀਂ ਖੁਸ਼ ਹੋ ਜਾਣਾ।
ਸਭ ਤੋਂ ਵੱਡਾ ਬ੍ਰਾਂਡ ਪੱਗਾਂ ਦਾ ਮਾਤੂ ਸ਼੍ਰੀ ਦਸਤਾਰ, ਉੱਨੀ ਸੌ ਸੱਤਰ ਤੋਂ ਦਸਤਾਰ ਦੇ ਖੇਤਰ 'ਚ ਪਹੁੰਚੇ ਹੋਏ ਆ ਆਮ ਲੋਕਾਂ ਦੀ ਸੇਵਾ ਕਰਨ ਲਈ, ਕਿਉਂਕਿ ਦਸਤਾਰ ਬੰਨਣ ਲੱਗੇ ਸਵੇਰੇ ਦਿਮਾਗ 'ਚ ਕੀ ਹੁੰਦਾ, ਕਿਤੇ ਲੜ ਨਾ ਘਟ ਜੇ, ਕਿਤੇ ਲੜ ਸਲਿੱਪ ਨਾ ਹੋ ਜੇ। ਮਾਤੂ ਸ਼੍ਰੀ ਦਸਤਾਰ ਟੌਪ ਦੀ ਕੁਆਲਿਟੀ ਦੇ ਰਹੇ ਆ, ਰੂਬੀਆ ਦੇ ਵਿੱਚ, ਫੁੱਲ ਵੈਲ ਦੇ ਵਿੱਚ ਗਾਰੰਟੀ ਵੀ ਦੇ ਰਹੇ ਆ। ਜੇ ਤੁਹਾਡੇ ਡੱਬ ਝਿਰਕੀ ਟੋਕ ਕੁਛ ਵੀ ਪੈਂਦਾ ਤੇ ਨੱਬੇ ਦਿਨਾਂ ਦੀ ਗਾਰੰਟੀ ਬਿੱਲ ਤੇ ਲਿਖ ਕੇ ਦਿੰਨੇ ਆ। ਸਿੱਧੀਆਂ ਗੱਲਾਂ ਕਰਦੇ ਆ। ਆ ਰੰਗਾਂ ਵਿੱਚ ਹੀ ਚੈੱਕ ਕਰ ਲਓ ਜੀ, ਲਾਈਟ ਡਾਰਕ ਜਿੱਦਾਂ ਦੇ ਮਰਜ਼ੀ ਰੰਗ ਲੈ ਲਓ। ਉਹ ਪੱਗਾਂ ਤੁਸੀਂ ਲੈ ਲਈਆਂ, ਹੁਣ ਲੇਡੀ ਸੂਟਾਂ ਦੇ ਪੰਜ ਪੰਜ ਛੇ ਛੇ ਹਜ਼ਾਰ ਵਾਲੇ ਸੂਟ ਲੈ ਲੈਂਦੇ ਆ ਤੇ ਤੁਹਾਡੀਆਂ ਬੁਟੀਕ ਵਾਲੀਆਂ ਲਾਈਨਿੰਗਾਂ ਮਾੜੀਆਂ ਲਾ ਦਿੰਦੀਆਂ, ਪਰ ਹੁਣ ਮਾੜੀ ਲਾਈਨਿੰਗ ਨਹੀਂ ਲਾਉਣੀ। ਹੁਣ ਤੁਸੀਂ ਚਾਲੀ ਰੁਪਏ ਮੀਟਰ ਵਾਲੀ ਮਾਤੂ ਸ਼੍ਰੀ ਦਸਤਾਰ ਦੀ ਲਾਈਨਿੰਗ ਲਾਉਣੀ ਆ, ਨੰਬਰ ਵਨ ਲਾਈਨਿੰਗ, ਨਾ ਰੰਗ ਫੇਟ ਹੋਵੇ ਤੇ ਨਾ ਸ਼ਰਿੰਕ ਹੋਵੇ।
ਦੇਖੋ ਚਾਹੇ ਤੁਸੀਂ ਬਲੇਜ਼ਰਾਂ ਲੈਣੀਆਂ, ਬਾਸਕਟ ਲੈਣੀਆਂ, ਤੁਸੀਂ ਲੈਣੀਆਂ ਸ਼ੇਰਵਾਨੀਆਂ, ਭਾਵੇਂ ਤੁਸੀਂ ਲੌਂਗ ਕੋਟ ਲੈਣੇ ਆ, ਸ਼ਾਰਟ ਕੋਟ ਲੈਣੇ ਆ, ਹਰ ਇੱਕ ਚੀਜ਼ ਇੱਕੋ ਹੀ ਛੱਤ ਹੇਠ ਤੁਹਾਨੂੰ ਮਿਲਣੀ ਆ, ਕਿਸੇ ਪਾਸੇ ਜਾਣ ਦੀ ਲੋੜ ਨਹੀਂ। ਮਾਝੇ ਦੀ ਧਰਤੀ ਤੇ Jandiala Guru ਆਉਣਾ, ਮਾਤੂ ਸ਼੍ਰੀ ਦਸਤਾਰ, ਜਿੱਥੇ ਤੁਹਾਨੂੰ ਮਿਲਣੇ ਆ ਰਿਕਾਰਡ ਤੋੜ ਰੇਟ, ਮਿਲਣੇ ਆ ਵੱਡੇ ਫਾਇਦੇ। ਜਿਹੜਾ ਤੁਸੀਂ ਕੱਪੜਾ ਬਾਜ਼ਾਰ 'ਚ ਆ ਕੇ ਮੰਨ ਲਓ ਤੁਸੀਂ ਦੋ ਹਜ਼ਾਰ ਕੋਟ ਪੈਂਟ ਲੈਣੇ ਆ, ਤੁਸੀਂ ਕੁੜਤੇ ਪਜਾਮੇ, ਸ਼ੇਰਵਾਨੀਆਂ, ਸਾਰਾ ਮਟੀਰੀਅਲ ਲੱਖ ਰੁਪਏ ਦਾ ਜਿਹੜਾ ਤੁਸੀਂ ਬਾਜ਼ਾਰ 'ਚ ਆ ਕੇ ਲੈਣਾ, ਇੱਥੇ ਚਾਲੀ ਹਜ਼ਾਰ ਰੁਪਏ 'ਚ ਮਿਲ ਜਾਣਾ। ਮਤਲਬ ਫਰਕ ਅੱਧ ਨਾਲੋਂ ਵੀ ਘੱਟ ਰੇਟ ਆ, ਕੁਆਲਿਟੀ ਬਹੁਤ ਵਧੀਆ, ਟੇਲਰ ਬਹੁਤ ਚੰਗੇ ਆ, ਇਹਨਾਂ ਦੀ ਸਮਾਈ, ਸਟਿਚਿੰਗ, ਮਤਲਬ ਹਰ ਪਾਸਿਓਂ ਤੁਹਾਡੇ ਫਾਇਦੇ ਹੋਣੇ ਆ। ਛੇਤੀ ਛੇਤੀ ਆ ਜਾਓ ਮਾਤੋ ਸ਼੍ਰੀ ਦਸਤਾਰ Jandiala Guru, ਵੱਡੇ ਫਾਇਦੇ ਹੋਣਗੇ।